ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ, ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ, ਵਿਸ਼ੇਸ਼ ਤੌਰ ਤੇ ਹਲਕਾ ਸੰਗਰੂਰ ਦੇ ਇਸ ਪਿੰਡ ਨਗਰ ਫੱਗੂ ਵਾਲੇ ਦੀ ਸਮੁੱਚੀ ਸੰਗਤ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ, ਬਜ਼ੁਰਗੋ, ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਸਾਂਝੀ ਕਰੀਏ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਐਡੀ ਗੱਜ ਕੇ ਬੁਲਾਓ ਕਿ ਉਹ ਬੀਬੀ ਦੇ ਕੰਨਾਂ ਤੱਕ ਜ਼ਰੂਰ ਜਾਵੇ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਅੱਜ ਦਾ ਇਹ ਧਰਨਾ ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਦਾ ਹੈ, ਨਾ ਹੀ ਇਹ ਅੱਜ ਦਾ ਧਰਨਾ ਕਿਸੇ ਰਾਜਨੀਤਿਕ ਲਾਭ ਦੇ ਵਾਸਤੇ ਹੈ। ਅੱਜ ਦਾ ਇਹ ਧਰਨਾ ਜਿਹੜਾ ਆਮ ਲੋਕਾਂ ਦਾ ਧਰਨਾ, ਅੱਜ ਦਾ ਇਹ ਧਰਨਾ ਕਿਸੇ ਇਨਸਾਨ ਦੀ ਜ਼ਿੰਦਗੀ ਮੌਤ ਦੀ ਲੜਾਈ ਵਾਸਤੇ ਹੈ। ਅੱਜ ਦਾ ਇਹ ਧਰਨਾ ਉਹਨਾਂ 92 ਗੂੰਗੇ ਬੋਲੇ ਲੋਕਾਂ ਨੂੰ, ਜਿਨ੍ਹਾਂ ਨੂੰ ਜਿਤਾ ਕੇ ਤੁਸੀਂ ਪੰਜਾਬ ਦੀ ਅਸੈਂਬਲੀ ਦੇ ਵਿੱਚ ਪਹੁੰਚਾਇਆ, ਉਹਨਾਂ ਲੋਕਾਂ ਨੂੰ ਜਗਾਉਣ ਵਾਸਤੇ ਅੱਜ ਦਾ ਇਹ ਧਰਨਾ ਹੈ। ਜਿਹੜੇ ਸਮਝਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਰਾਜ ਕਰਨ ਤਾਂ ਆ ਗਏ, ਉਸ ਤੋਂ ਬਾਅਦ ਸਾਡੀਆਂ ਜ਼ਿੰਮੇਵਾਰੀਆਂ ਖਤਮ ਹੋ ਗਈਆਂ, ਉਸ ਤੋਂ ਬਾਅਦ ਅਸੀਂ ਕਰਪਸ਼ਨ ਕਰੀਏ, ਅਸੀਂ ਕਿਸੇ ਦੇ ਪਰਚੇ ਦਈਏ, ਕਿਸੇ ਨੂੰ ਅੰਦਰ ਬੰਦ ਕਰੀਏ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਅੱਜ ਦਾ ਧਰਨਾ ਇਹ ਜ਼ੁਲਮ ਦੇ ਖਿਲਾਫ ਹੈ। ਵੀਰੋ, 2022 ਦੇ ਵਿੱਚ ਮੈਨੂੰ ਸਾਡੀ ਭੈਣ ਹੈ ਇਸ ਘਰੇ, ਉਸ ਪਰਿਵਾਰ ਦੇ ਨਾਲ ਸੋ ਇੱਕ ਗੂੜ੍ਹਾ ਰਿਸ਼ਤਾ, ਗੋਗੀ ਬਾਈ ਹੋਰੀਂ ਤੇ ਮਨਜੀਤ ਕਾਕਾ, ਇਸ ਪਰਿਵਾਰ ਦਾ ਮੈਂਬਰ ਮਨਜੀਤ ਕਾਕਾ, ਉਹ ਜੋ ਜਜ਼ਬਾਤੀ ਇਨਸਾਨ 2022 ਤੋਂ ਨਹੀਂ, ਜਿਸ ਦਿਨ ਤੋਂ ਆਮ ਆਦਮੀ ਪਾਰਟੀ ਇੱਥੇ ਸਿਆਸਤ ਕਰਨ ਲੱਗੀ ਹੈ, ਜਿਸ ਦਿਨ ਤੋਂ ਬੀਬੀ ਭਰਾਜ ਇਸ ਹਲਕੇ ਦੇ ਵਿੱਚ ਸਿਆਸਤ ਕਰਨ ਲੱਗੀ ਹੈ, ਪਹਿਲੇ ਦਿਨ ਤੋਂ ਮਨਜੀਤ ਸਿੰਘ ਕਾਕਾ ਉਸ ਬੀਬੀ ਦੇ ਨਾਲ ਖੜਾ। ਤੋ ਬੀਬੀ ਨੇ ਉਹਦੀ ਵਫਾਦਾਰੀ ਦਾ, ਉਹਦੇ ਸਬਰ ਦਾ, ਉਹਦੀ ਮਿਹਨਤ ਦਾ ਜਿਹੜਾ ਮੁੱਲ ਪਾਇਆ ਤੁਹਾਡੇ ਸਾਹਮਣੇ ਹੈ। ਅੱਜ ਬੀਬਾ, ਇਹ ਧਰਨਾ ਤੇਰੇ ਖਿਲਾਫ, ਠੋਕ ਕੇ ਕਹਿਣਾ ਕਿ ਧਰਨਾ ਬੀਬਾ ਨਰਿੰਦਰ ਕੌਰ ਭਰਾਜ ਦੇ ਖਿਲਾਫ ਹੈ, ਇਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਖਿਲਾਫ ਹੈ। ਅੱਜ ਦਾ ਇਹ ਧਰਨਾ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਬਦਲਾਅ ਕਰਕੇ ਦੇਵਾਂਗੇ। ਧਰਨਾ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਕਹਿੰਦੇ ਸੀ 70 ਸਾਲਾਂ 'ਚ ਉਹ ਨਹੀਂ ਹੋਇਆ ਜਿਹੜਾ ਅਸੀਂ 70 ਸਾਲਾਂ 'ਚ ਅਸੀਂ ਕਰਕੇ ਦੇਵਾਂਗੇ।
ਤੇ ਅੱਜ ਵਾਕਈ 70 ਸਾਲਾਂ 'ਚ ਕਦੇ ਇਹੋ ਜਿਹਾ ਸਮਾਂ ਨਹੀਂ ਆਇਆ ਸੀ। ਮੇਰੇ ਬਜ਼ੁਰਗ ਬੈਠੇ ਨੇ, ਜਿਤਾਇਆ 92 ਨੂੰ, ਇੰਨੀਆਂ ਵੋਟਾਂ ਪਾਈਆਂ ਕਿ ਦੂਜੇ ਪਾਸੇ ਪਾਰਟੀਆਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋਈਆਂ। ਪਰ ਤੁਸੀਂ ਸੋਚਿਆ ਕਿ ਅਸੀਂ ਇੱਕ ਬੀਜ ਬੀਜਿਆ ਬਦਲਾਅ ਦਾ। ਅੱਜ ਸੰਗਤ ਨੇ, ਮੈਂ ਪੰਜਾਬ ਦੇ ਲੋਕਾਂ ਨੂੰ ਇੱਥੋਂ ਸੰਬੋਧਨ ਕਰ ਰਿਹਾ, ਪੰਜਾਬ ਦੇ ਉਹਨਾਂ ਜਜ਼ਬਾਤੀ ਲੋਕਾਂ ਨੂੰ ਸੰਬੋਧਨ ਕਰ ਰਿਹਾ, ਅੱਜ ਇਹ ਸੰਗਰੂਰ ਹਲਕੇ ਦੇ ਉਹਨਾਂ ਲੋਕਾਂ ਨੂੰ ਦੱਸ ਰਿਹਾ ਜਿੱਥੋਂ ਆਮ ਆਦਮੀ ਪਾਰਟੀ ਦੀ ਜੜ ਲੱਗੀ ਸੀ, ਉਹਨਾਂ ਲੋਕਾਂ ਨੂੰ ਅੱਜ ਸੰਬੋਧਨ ਕਰ ਰਿਹਾ ਸਟੇਜ ਤੋਂ। ਕਿਉਂਕਿ ਜੇ ਸੰਗਰੂਰ ਤੋਂ, ਜੇ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੇ ਜੜ ਲੱਗੀ ਤਾਂ ਉਹਦੀ ਜੜ ਦੀ ਜਿਹੜੀ ਨੀਂਹ ਸੀ ਉਹ ਸੰਗਰੂਰ ਦੇ ਵਿੱਚੋਂ ਬੀਜ ਬੀਜਿਆ ਗਿਆ ਸੀ, ਆ ਸੰਗਰੂਰ ਦੇ ਵਿੱਚ। ਤੇ ਅੱਜ ਮੈਂ ਇਹ ਵੀ ਕਹਿਣਾ ਕਿ ਅੱਜ ਦਾ ਇਹ ਇਕੱਠ, ਅੱਜ ਦਾ ਇਹ ਧਰਨਾ ਜਿਹੜਾ ਜੇ ਸੰਗਰੂਰ ਤੋਂ ਜੜ ਲਾਈ ਸੀ ਤੇ ਜੜ ਵੀ ਜਿਹੜੀ ਹੈ ਉਹ ਅੱਜ ਸੰਗਰੂਰ ਵਾਲੇ ਪੱਟਣਗੇ, ਮੈਂ ਤੁਹਾਨੂੰ ਗਰੰਟੀ ਦਿੰਦਾ, ਇਹ ਜੜ ਨੂੰ ਸੰਗਰੂਰ ਵਾਲੇ ਪੱਟਣਗੇ। ਤੇ ਅੱਜ ਉਹ ਬੂਟਾ, ਉਹ ਬੀਜ ਤੁਹਾਨੂੰ ਲੱਗਿਆ ਬੜੇ ਵੱਡੇ ਵੱਡੇ ਫਲ, ਸੋਹਣੇ ਸੋਹਣੇ ਫਲ ਦੇਣਗੇ ਇਹ ਬੂਟੇ ਜਿਹੜੇ 92 ਲਾਏ ਅਸੀਂ, ਪਰ ਕੀ ਪਤਾ ਸੀ ਕਿ ਇਹਨਾਂ ਬੀਜ ਨੂੰ ਬੀਜ ਕੇ ਬੀਬੀ ਕੰਡੇ ਪੈਦਾ ਹੋਣਗੇ, ਕੰਡੇ ਜਿਹੜੇ ਇਹਨਾਂ ਨੂੰ ਐ ਚੋਭ ਚੋਭ ਕੇ ਮਾਰਨਗੇ, ਜਿਹੜੇ ਐ ਚੋਭਾਂ ਮਾਰ ਮਾਰ ਦੇਖਣਗੇ ਕਿ ਲੋਕਾਂ ਦੇ ਵਿੱਚ ਖੂਨ ਰਹਿੰਦਾ ਕਿ ਨਹੀਂ ਰਹਿੰਦਾ। ਇਹ ਖੂਨ ਪੀਣੀਆਂ ਜੋਕਾਂ ਨੇ ਜਿਹੜੀਆਂ ਨੇ ਤੁਹਾਡਾ ਖੂਨ ਪੀਤਾ। ਪਹਿਲਾਂ ਲੋਕ ਪੰਜਾਬ ਦਾ ਪੈਸਾ ਲੁੱਟਿਆ ਤੇ ਹੁਣ ਪੰਜਾਬ ਦੀ ਜਵਾਨੀ ਨੂੰ ਲੁੱਟਣ ਵਾਸਤੇ ਲੱਗੇ ਹੋਏ ਨੇ। ਇਹ ਉਹ ਲੋਕ ਨੇ ਜਿਹੜੀ ਬੀਬੀ ਅੱਜ ਹੁਣ 9 ਵਜੇ ਤੜਕੇ ਮੀਟਿੰਗ ਬੁਲਾ ਲਈ। ਖੰਨਾ ਸਾਹਿਬ ਕਹਿੰਦੀ 9 ਵਜੇ ਮੀਟਿੰਗ ਬੁਲਾਈ, ਕਹਿੰਦੀ ਜੀ ਸਾਰੇ ਪਿੰਡਾਂ ਦੇ ਸਰਪੰਚ, ਸਾਰੇ ਪਿੰਡਾਂ ਦੇ ਪੰਚ, ਸਾਰੇ ਅਹੁਦੇਦਾਰ, ਸਾਰੇ ਵਰਕਰ ਤੇ ਸਾਰੇ ਐਮਸੀ, ਸਾਰੇ ਮੇਰੀ ਕੋਠੀ ਪਹੁੰਚੋ, ਆਪਾਂ ਨੇ ਡਿਵੈਲਪਮੈਂਟ ਦੇ ਮੁੱਦੇ ਤੇ ਆਪਾਂ ਨੇ ਚਰਚਾ ਕਰਨੀ ਆ, ਮੀਟਿੰਗ ਕਰਨੀ ਆ। ਵਾਹ, 3 ਸਾਲਾਂ ਤੱਕ ਕਦੇ ਇਹੋ ਜਿਹੀ ਮੀਟਿੰਗ ਕੀਤੀ ਨਹੀਂ, ਅੱਜ ਮੀਟਿੰਗ ਕਿੱਥੋਂ ਯਾਦ ਆ ਗਈ? 3 ਸਾਲਾਂ ਤੱਕ ਕਦੇ ਫੱਗੂ ਵਾਲੇ ਨੂੰ ਜਾਂ ਕਿਸੇ ਹੋਰ ਪਿੰਡ ਨੂੰ ਕਦੇ ਲੱਖ ਰੁਪਈਆ ਨਹੀਂ ਪਾਇਆ, ਤੇ ਅੱਜ ਕਿਹੜਾ 1000 ਕਰੋੜ ਰੁਪਈਆ ਦਾ ਤੈਨੂੰ ਭਗਵੰਤ ਮਾਨ ਨੇ ਪੈਕੇਜ ਦਿੱਤਾ ਬੀਬੀ, ਜਿਹਦੇ ਵਾਸਤੇ ਤੂੰ ਮੀਟਿੰਗ ਕਰ ਰਹੀ ਹੈ? ਹਾਂ, ਇਹ ਹੋ ਸਕਦਾ ਹੈ ਕਿ ਜਿਹੜਾ 55 ਲੱਖ ਰੁਪਈਆ ਇਕੱਠਾ ਕੀਤਾ, ਜੇ ਤੇਰਾ ਦਿਲ ਵੱਡਾ ਹੋਵੇ ਤਾਂ ਲੱਖ ਲੱਖ ਰੁਪਈਆ ਸ਼ਾਇਦ ਕਿਸੇ ਪਿੰਡ ਨੂੰ ਵੰਡ ਦੇ। ਮੈਨੂੰ ਲੱਗਦਾ ਨਹੀਂ, ਕਿਉਂਕਿ ਹਾਲਾਤ ਇਹੋ ਜਿਹੇ ਨੇ, ਇਹ ਲਾਲਚੀ ਲੋਕ ਨੇ। ਆਪਾਂ ਨੇ ਇੱਕ ਕੁੜੀ ਸਮਝ ਕੇ, ਆਮ ਘਰਾਂ ਦੀ ਕੁੜੀ ਸਮਝ ਕੇ, ਗਰੀਬ ਪਰਿਵਾਰ ਦੀ ਕੁੜੀ ਸਮਝ ਕੇ ਉਹਨੂੰ ਸਕੂਟਰੀ ਤੋਂ ਜਿਹੜਾ ਇਹਨਾਂ ਨੇ ਆ ਕਾਲੇ ਵੀਰ ਹੋਰੀਂ ਜਿੰਨੇ ਸਾਰੀ ਆਹ ਮਨਜੀਤ ਕਾਕੇ ਹੋਰੀਂ ਆਪਦੀਆਂ ਗੱਡੀਆਂ ਦੀਆਂ ਛੱਤਾਂ ਚੋਂ ਕੱਢ ਕੱਢ ਕੇ ਐ ਖੜੀ ਕਰਕੇ ਇਹਨੂੰ ਹੱਥ ਖੜੇ ਕਰਕੇ ਨਾ ਜਿਤਾਉਂਦੇ ਨੇ।
ਤੇ ਕੀ ਪਤਾ ਸੀ ਕਿ ਉਹ ਬੀਬੀ ਸਕੂਟਰੀ ਛੱਡ ਕੇ ਹੁਣ ਫੋਰਚੂਨਰਾਂ ਤੇ ਪਹੁੰਚ ਗਈ। ਆ ਕਈ ਪੱਤਰਕਾਰ ਵੀਰ ਖੜੇ ਨੇ, ਇਹਨਾਂ ਕੋਲੇ ਅੱਜ ਵੀ ਸਕੂਟਰੀਆਂ ਨੇ, ਬੜੇ ਨੇ ਭਗਵੰਤ ਮਾਨ ਦੇ ਖਾਸ ਵੀ, ਪਰ ਉਹ ਵੀ ਅੱਜ ਸਕੂਟਰੀਆਂ ਤੱਕ ਹੀ ਰਹਿ ਗਏ। ਸੋ ਅੱਜ ਦਾ ਜਿਹੜਾ ਇਹ ਮੁੱਦਾ ਹੈ, ਇਹ ਲੋਕ ਜਿਹੜੇ ਲੁੱਟਣ ਤੇ ਲੱਗੇ ਨੇ ਪੰਜਾਬ, ਉਹਨਾਂ ਦੇ ਖਿਲਾਫ। ਤੇ ਅੱਜ ਮਨਜੀਤ ਸਿੰਘ ਕਾਕਾ, ਜਿਹਨੂੰ ਬੀਬੀ ਨੇ ਇੱਕ ਦਿਲਾਸਾ ਦਿੱਤਾ ਕਿ ਭਾਈ ਮੈਂ ਟਰੱਕ ਯੂਨੀਅਨ ਦੀ ਪ੍ਰਧਾਨਗੀ ਜਿਹੜੀ ਹੈ ਤੈਨੂੰ ਦਊਂ। ਵੈਸੇ ਤਾਂ 2022 ਚ, ਕਿਉਂਕਿ ਬਹੁਤ ਸਾਰੇ ਆਪਰੇਟਰ ਵੀਰ ਵੀ ਖੜੇ ਨੇ, ਇਹ ਭਵਾਨੀਗੜ੍ਹ ਪਹਿਲਾ ਪਹਿਲਾ ਇਲਾਕਾ, ਪਹਿਲੀ ਯੂਨੀਅਨ ਸੀ ਜਿਹਨੇ 2022 ਚ ਧਰਨਾ ਦਿੱਤਾ ਸੀ। ਪੰਜਾਬ ਦੇ ਵਿੱਚ ਪਹਿਲੀ ਯੂਨੀਅਨ ਸੀ। ਉਹ ਧਰਨਾ ਕਿਉਂ ਦਿੱਤਾ ਸੀ? ਕਿਉਂਕਿ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ 2022 ਜਦੋਂ ਤੋਂ ਸਾਡੀ ਸਰਕਾਰ ਆਊਗੀ, ਪਹਿਲੇ ਸਾਲ ਯੂਨੀਅਨ ਦੀ ਇਲੈਕਸ਼ਨ ਕਰਾਵਾਂਗੇ। ਪਰ ਉਹਦੇ ਵੀ ਉਹੀ ਪੰਜ ਬੰਦੇ ਇਕੱਠੇ ਕਰੇ, ਇਕੱਠੇ ਕਰਕੇ ਨਾਲ ਦੀ ਨਾਲ ਉਹਨਾਂ ਨੂੰ ਕਹਿੰਦਾ ਵੀ ਤੂੰ ਪ੍ਰਧਾਨ ਤੇ ਭਾਈ ਮੈਨੂੰ ਸਾਲ ਦੇ ਇੰਨਾ ਮੇਰਾ ਫੰਡ ਇਕੱਠਾ ਕਰ। ਅੱਜ ਤੀਜੀ ਵਾਰੀ ਵੀ ਚੌਥਾ ਪ੍ਰਧਾਨ ਬਣਨਾ ਸੀ। ਅੱਜ ਚੌਥਾ ਜਿਹੜਾ ਜਿਹਦੇ ਕਾਕੇ ਨੇ ਜ਼ਹਿਰ ਪੀਤਾ ਹੈ, ਕਾਕੇ ਨੂੰ ਕਿਹਾ, ਕਾਕੇ ਦੀ ਇੱਕ ਦਿਨ ਪਹਿਲਾਂ ਗੱਲਬਾਤ ਹੁੰਦੀ ਰਹੀ, ਉਹ ਇੱਕ ਇਹਨਾਂ ਦਾ ਚਵਲ ਜਿਹਾ ਜਿਹੜਾ ਉਹ ਨਿਜ਼ਾਮਪੁਰ ਦਾ, ਕੀ ਨਾਂ ਹੈ ਉਹਦਾ?
ਗੁਰਪ੍ਰੀਤ।
ਗੁਰਪ੍ਰੀਤ, ਗੁਰਪ੍ਰੀਤ ਨਿਜ਼ਾਮਪੁਰ। ਮੈਂ ਪਹਿਲਾਂ ਵੀ ਉਹਨਾਂ ਦੇ ਪਰਚਾ ਦਵਾਉਣ ਦੀ ਕੋਸ਼ਿਸ਼ ਕੀਤੀ ਸੀ। ਕਿਉਂ? ਕਿਉਂਕਿ 2 ਲੱਖ ਰੁਪਇਆ ਨਾਕਾ ਤੋਂ ਕਿਸੇ ਬਾਜੀਗਰ ਭਾਈਚਾਰੇ ਤੋਂ ਲਿਆ ਸੀ ਇਹਨੇ, ਉਹਨੂੰ ਥਾਣੇ ਤੋਂ ਛੁਡਾਉਣ। ਉਦੋਂ ਵੀ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ, ਸਾਰੀ ਟੀਮ ਬੈਠੀ ਹੈ। ਉਹਦੇ 2 ਲੱਖ ਰੁਪਏ ਦਾ ਉਦੋਂ ਪਰਚਾ ਦਿੱਤਾ ਸੀ, ਪਰ ਉਹ ਪਰਿਵਾਰ ਕਿਤੇ ਪਿੱਛੇ ਹਟ ਗਿਆ ਨਹੀਂ। ਮੈਂ ਕਿਹਾ ਸੀ ਇਹਦੇ ਪਰਚਾ ਦਿਓ, 2 ਲੱਖ ਰੁਪਏ ਨੇ ਸਾਹਮਣੇ ਪ੍ਰੂਵ ਹੋਇਆ ਸੀ। ਸੋ ਬੰਦਾ ਅੱਜ ਬੀਬੀ ਕਹਿੰਦੀ ਅੱਜ ਤਾਂ 3 ਮਹੀਨੇ ਦਾ ਕਹਿੰਦੀ ਪਾਰਟੀ ਚੋਂ ਕੱਢਤਾ, ਜਦ ਤੋਂ ਦੀ ਰਿਕਾਰਡਿੰਗ ਆ ਪਏ ਨੇ ਫੋਨ ਤੁਹਾਡੇ ਕੋਲੇ ਆ। ਜਿੱਥੇ ਪ੍ਰਧਾਨਗੀ ਦੀ ਚੋਣ ਹੋਈ ਹੈ, ਉਦੋਂ ਇੱਕ ਦਿਨ ਪਹਿਲਾਂ ਤੱਕ ਗੁਰਪ੍ਰੀਤ ਦੀ ਗੱਲ ਜਿਹੜੀ ਆ ਬੀਬਾ ਭਰਾ ਨਾਲ ਫੋਨ ਤੇ ਹੁੰਦੀ ਰਹੀ ਆ, ਉਹਦੇ ਫੋਨ ਰਿਕਾਰਡ ਕਰਕੇ ਤੇ ਉਹ ਨਾਲ ਕਾਕੇ ਨਾਲ ਗੱਲ ਕਰਦਾ ਰਿਹਾ। ਤੇ ਅੱਜ ਕਾਕਾ ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਹੈ ਉਹ ਪਟਿਆਲੇ ਲੜ ਰਿਹਾ ਆ। ਸਾਡਾ ਮਕਸਦ ਜਿਹੜਾ ਹੈ, ਸਾਡਾ ਇੱਥੇ ਇਕੱਠੇ ਹੋਣ ਦਾ, ਸਾਰੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸਾਡਾ ਮਕਸਦ ਕੀ ਹੈ ਇੱਥੇ ਲੜਾਈ ਦਾ? ਸਾਡਾ ਮਕਸਦ ਇੱਕੋ ਹੈ ਕਿ ਬੀਬੀ ਨਰਿੰਦਰ ਕੌਰ ਭਰਾਜ ਤੇ ਬਣਦੀ ਕਾਰਵਾਈ, ਉਹਦੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਉਹ ਉਕਸਾਇਆ ਉਹਨੇ, ਮਨਜੀਤ ਸਿੰਘ ਕਾਕਾ ਦੇ ਜਜ਼ਬਾਤਾਂ ਨਾਲ ਖੇਡੀ ਆ ਉਹ। ਉਹਨੂੰ ਕਿਹਾ ਕਿ ਮੈਂ ਤੈਨੂੰ ਪ੍ਰਧਾਨ ਬਣਾਉਂਗੀ ਤੇ ਬਾਅਦ ਚ ਮੁੱਕਰੀ ਹੈ, ਉਹ ਤੇ ਇਰਾਦਾ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਦੂਜੀ ਗੱਲ, ਇਸ ਯੂਨੀਅਨ ਨੂੰ ਜਿਹੜਾ ਦਾ ਪ੍ਰਧਾਨ ਹੈ ਉਹਨਾਂ ਨੂੰ ਹਟਾ ਕੇ ਇੱਥੇ ਕਮੇਟੀ ਬਣਾਈ ਜਾਵੇ। ਤੇ ਤੀਸਰੀ ਗੱਲ, ਵਿਜੀਲੈਂਸ ਦੀ ਇਨਕੁਆਇਰੀ ਜਿਹੜੀ ਹੈ ਉਹ ਕਰਵਾ ਕੇ ਯੂਨੀਅਨ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਗੱਲ ਕੀਤੀ ਗਈ ਕਿ 2 ਕਰੋੜ ਦਾ ਘਪਲਾ ਜਿਹੜਾ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਹੋਇਆ, 2 ਕਰੋੜ ਦਾ ਗਰੀਬ ਆਪਰੇਟਰਾਂ ਦਾ ਪੈਸਾ।
ਗਰੀਬ ਆਪਰੇਟਰਾਂ ਦਾ ਪੈਸਾ ਇੱਕ ਇੱਕ ਰੁਪਈਆ ਬਚਾਉਂਦੇ ਨੇ। 2 ਕਰੋੜ ਦਾ ਘਪਲਾ, ਬੈਠੇ ਨੇ ਸਾਰੇ ਪ੍ਰਧਾਨ, ਮੈਨੂੰ ਸਾਰਿਆਂ ਨੇ WhatsApp ਭੇਜਿਆ ਸੀ। ਉਹ 2 ਕਰੋੜ ਦਾ ਘਪਲਾ ਲੁਕਾਉਣ ਵਾਸਤੇ ਅਗਲੇ ਜਿਹੜਾ ਕਿਸੇ ਆਪਣੇ ਹੇਅਰ ਗਰੁੱਪ ਦੇ ਪ੍ਰਧਾਨ ਨੂੰ ਬਣਾਤਾ, ਤਾਂ ਕਿ 2 ਦੇ 50 ਹੋਰ ਬੀਬੀ ਨੂੰ ਦੇ ਕੇ 2.5 ਕਰੋੜ ਹੋ ਜੂ, 2 ਸਾਲਾਂ 'ਚ 1.5-1.5 ਕਰੋੜ ਵੰਡ ਲਾਂਗੇ, ਸਵਾ ਸਵਾ ਵੰਡ ਲਾਂਗੇ। ਸੋ ਅੱਜ ਇੱਕ ਮੈਂ ਚਾਹੁੰਦਾ ਕਿ ਉਸ ਯੂਨੀਅਨ ਦੀ ਵਿਜੀਲੈਂਸ ਦੀ ਇਨਕੁਆਇਰੀ ਹੋ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਜਿੰਨਾ ਪੈਸਾ ਹੈ ਕੱਲਾ ਕੱਲਾ ਪੈਸਾ ਉਹਨਾਂ ਤੋਂ ਰਿਕਵਰ ਕਰਕੇ ਆਪਰੇਟਰਾਂ ਦੇ ਵਿੱਚ ਵੰਡਣਾ ਚਾਹੀਦਾ। ਇਹ ਅੱਜ ਇੱਥੇ ਸਟੇਜ ਤੋਂ ਮੰਗ ਕਰਦੇ। ਇਹ ਗਰੀਬ ਬੰਦਿਆਂ ਦਾ ਪੈਸਾ, ਬੀਬੀ ਨਰਿੰਦਰ ਕੌਰ ਭਰਾਜ, ਤੂੰ ਇਹਦੇ ਨਾਲ ਨਾ ਫੋਰਚੂਨਰਾਂ ਆਪਣੀਆਂ ਕੋਠੀਆਂ ਤਾਂ ਪਾ ਲੇਂਗੀ, ਪਰ ਜ਼ਿੰਦਗੀ ਨਹੀਂ ਜਿਉ ਸਕਦੀ। ਜ਼ਿੰਦਗੀ 'ਚ ਕਿਸੇ ਗਰੀਬ ਦਾ ਪੈਸਾ ਖਾ ਕੇ ਜਿਉਣੀ ਬਹੁਤ ਔਖੀ ਹੈ, ਬੜੀ ਔਖੀ ਹੈ। ਜਦੋਂ ਗਰੀਬ ਪਤਾ ਹੈ, ਜਦੋਂ ਉਹਦੇ ਘਰ 'ਚ ਆਪਣੀ ਰੋਟੀ 'ਚੋਂ ਪੈਸਾ ਕੱਢ ਕੇ ਦਊਗਾ ਨਾ, ਇੱਕ ਟਰੱਕ ਡਰਾਈਵਰ, ਇੱਕ ਟਰੱਕ ਆਪਰੇਟਰ, ਉਹਦੀ ਜਾਨ ਸੂਲੀ ਤੇ ਟੰਗੀ ਹੁੰਦੀ ਹੈ ਜਦੋਂ ਇੱਥੋਂ ਕਲਕੱਤੇ ਨੂੰ ਜਾਂਦਾ ਹੈ। ਜਦੋਂ ਉਹਦੇ ਪਰਿਵਾਰ ਨੂੰ ਪੁੱਛੋ ਉਹਦੇ ਪਰਿਵਾਰ ਤੇ ਕੀ ਬੀਤਦੀ ਹੈ, ਉਹਦੇ ਜਦੋਂ ਜਜ਼ਬਾਤਾਂ ਨਾਲ ਤੂੰ ਖੇਡੇਂਗੀ, ਉਹਨਾਂ ਦਾ ਪੈਸਾ ਖਾਏਂਗੀ, ਤਾਂ ਇੱਕ ਇੱਕ ਰੁਪਈਆ ਤੇਰੇ ਹੱਡਾਂ 'ਚੋਂ ਨਿਕਲੂਗਾ। ਮੇਰੀ ਗੱਲ ਯਾਦ ਰੱਖਣਾ, ਇਹ ਦੇਣਾ ਪਊਗਾ। ਤੇ ਮੈਂ ਅੱਜ ਦੂਜੇ ਪਾਸੇ ਮਾਣਯੋਗ ਮੁੱਖ ਮੰਤਰੀ ਪੰਜਾਬ, ਆਪਾਂ ਸਾਰਿਆਂ ਨੇ ਮੈਨੂੰ ਨਾ ਕਿਤੇ ਦਿੱਲੀ ਦੁੱਲੀ ਜਾਈਏ, ਖੰਨਾ ਸਾਹਿਬ ਤੁਸੀਂ ਤਾਂ ਸਾਰੇ ਦੇਸ਼ 'ਚ ਹੀ ਜਾਂਦੇ ਹੋ, ਤੁਹਾਨੂੰ ਵੀ ਪੁੱਛਦੇ ਹੋਣਗੇ। ਉਹ ਕਈ ਵਾਰੀ ਗੁਜਰਾਤ ਜਾਈਦਾ, ਹੋਰ ਜਾਈਦਾ, ਉਹ ਮੈਨੂੰ ਪੁੱਛਣਗੇ, ਉਹ ਯਾਰ ਤੁਹਾਨੂੰ ਹੋਇਆ ਕੀ ਸੀ ਵੀ ਪੂਰੇ ਦੇਸ਼ 'ਚ ਇੱਕ ਆਮ ਆਦਮੀ ਪਾਰਟੀ ਦਾ ਐਮਪੀ ਨਹੀਂ ਜਿੱਤਿਆ, ਤੁਸੀਂ ਦੋ ਵਾਰੀ ਭਗਵੰਤ ਮਾਨ ਜਿਤਾਤਾ, ਇੱਕ ਐਮਪੀ। ਤੁਸੀਂ ਇਹ ਦੇਖੋ, ਇੱਕ ਇਕੱਲਾ ਮੌਜੂਦਾ ਐਮਪੀ ਜਿੱਤਿਆ ਸੀ ਭਗਵੰਤ ਮਾਨ ਪੂਰੇ ਦੇਸ਼ 'ਚ, ਤੇ ਅੱਜ ਉਹੀ ਭਗਵੰਤ ਮਾਨ ਸਾਡੀਆਂ ਜੜ੍ਹਾਂ ਨੂੰ ਤੇਲ ਦੇਈ ਜਾਂਦਾ। ਅੱਜ ਕਿਹੜਾ ਮਹਿਕਮਾ ਜਿਹਦਾ ਧਰਨਾ ਇਹਦੇ ਦਰ ਤੇ ਨਹੀਂ ਲੱਗਿਆ ਹੋਇਆ, ਜਿਹੜਾ ਕਹਿੰਦਾ ਸੀ ਤੁਹਾਡੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ, ਜਿਹੜਾ ਕਹਿੰਦਾ ਸੀ ਤੁਹਾਡੇ ਲੋਕਾਂ ਦੇ ਘਰਾਂ 'ਚ ਆ ਕੇ ਅਸੀਂ ਕੰਮ ਕਰਿਆ ਕਰਾਂਗੇ, ਅੱਜ ਉਹ ਤਾਂ ਛੱਡੋ, ਕਿਤੇ ਕਿਸੇ ਨੂੰ ਇੱਕ ਦਿਨ 3 ਸਾਲਾਂ 'ਚ ਮਿਲਿਆ ਵੀ ਹੈ। ਤੇ ਅੱਜ ਦੀ ਇਸ ਲੜਾਈ ਦੇ ਵਿੱਚ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਮਾਨ ਸਾਹਿਬ, ਕਿੱਥੇ ਗਈ ਤੁਹਾਡੀ ਜ਼ੀਰੋ ਟੋਲਰੈਂਸ? ਜਿਹੜੇ ਕਹਿੰਦੇ ਸੀ ਅਸੀਂ ਜ਼ੀਰੋ ਟੋਲਰੈਂਸ ਹੈ, ਅਸੀਂ ਨਾ ਕਰਪਸ਼ਨ ਬਰਦਾਸ਼ਤ ਕਰਾਂਗੇ, ਨਾ ਅਸੀਂ ਧੱਕੇਸ਼ਾਹੀ ਬਰਦਾਸ਼ਤ ਕਰਾਂਗੇ। ਫਿਰ ਅੱਜ ਇਸ ਦਾ ਗੱਲ ਕਲੀਅਰ ਕਰਕੇ ਜਾਇਓ। ਸਟੇਜ ਤੋਂ ਮੈਂ ਪੁੱਛਣੀ ਚਾਹਣਾ, ਮੀਡੀਆ ਦੇ ਜ਼ਰੀਏ ਇਹ ਗੱਲ ਮੈਂ ਪੁੱਛਣੀ ਚਾਹਣਾ ਭਗਵੰਤ ਮਾਨ ਸਾਹਿਬ ਨੂੰ, ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ, ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਨੂੰ, ਕਿ ਤੁਸੀਂ ਕਿਰਪਾ ਕਰਕੇ ਇੰਨੀ ਗੱਲ ਦੱਸੋ ਕਿ ਤੁਸੀਂ ਇਸ ਬੀਬੀ ਦੇ ਨਾਲ ਖੜੇ ਹੋ ਕਿ ਇਸ ਬੀਬੀ ਦੇ ਵਿਰੋਧ 'ਚ ਖੜੇ ਹੋ? ਇਹ ਜ਼ਰੂਰ ਗੱਲ ਕਲੀਅਰ ਕਰੋ ਕਿ ਤੁਸੀਂ ਇਸ ਕਰਪਟ ਬੀਬੀ ਦੇ ਨਾਲ ਖੜੇ ਹੋ ਕਿ ਤੁਸੀਂ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹੋ। ਇਹ ਗੱਲ ਨੂੰ ਜ਼ਰੂਰ ਕਲੀਅਰ ਕਰਕੇ ਜਾਓ।
ਚਾਚੇ, ਨਹੀਂ ਤਾਂ ਇਹ ਉਹ ਲੋਕ ਨੇ ਜਿਹੜੇ ਮਾੜੀ ਜਿਹੀ ਕਿਤੇ ਨਾ ਮਾੜਾ ਜਿਹਾ ਕੋਈ ਕਿਸੇ ਦੇ ਕਿਸੇ ਆਪਸ ਚ ਐਕਸੀਡੈਂਟ ਵੀ ਹੋ ਜਾਂਦਾ ਸੀ ਨਾ, ਤਾਂ ਸੜਕ ਤੇ ਖੜ ਕੇ ਲਾਈਵ ਹੋ ਜਾਂਦੇ ਸੀ ਵੀ ਲਓ ਜੀ ਫਲਾਣਾ ਦੇਖੋ, ਅਕਾਲੀ ਦਲ ਬੀਜੇਪੀ ਨੇ ਕਰਤਾ, ਕਾਂਗਰਸ ਨੇ ਕਰਤਾ, ਫਲਾਣੇ ਨੇ ਕਰਤਾ। ਪਰ ਅੱਜ ਕਿੱਥੇ ਗਿਆ? ਅੱਜ ਤਾਂ ਨਾ ਟਵੀਟ ਹੈ ਨਾ ਲਾਈਵ ਹੈ। ਸੋ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮੇਰੇ ਨੌਜਵਾਨ ਸਾਥੀ ਬੈਠੋ, ਨੌਜਵਾਨ ਸਾਥੀਓ, ਤੁਸੀਂ ਵੀ ਬਹੁਤ ਸਾਥ ਦਿੱਤਾ ਇਹਨਾਂ ਲੋਕਾਂ ਦਾ। ਬੀਬੀ ਅੱਜ ਹੁਣ ਲਾਈਵ ਹੋ ਕੇ ਬੋਲੀ ਜਾਂਦੀ ਸੀ, ਮਾਂ ਮੇਰੀ ਉਹ ਪਤਾ ਕੀ ਕਹਿੰਦੀ ਹੈ? ਕਹਿੰਦੀ ਹੈ ਤਾਂ ਡਰਾਮੇ ਕਰਦੇ ਨੇ ਸਾਰੇ ਡਰਾਮੇ। ਕਹਿੰਦੀ ਇਹਨਾਂ ਤਾਂ ਕਿਤੇ ਦੋ ਪਰਿਵਾਰਾਂ ਦੀ ਲੜਾਈ ਹੈ, ਉਹ ਲੜਾਈ ਦਾ ਫਾਇਦਾ ਜਿਹੜਾ ਸਾਰਾ ਕਹਿੰਦੀ ਮੇਰੇ ਸਿਰ ਤੇ ਪਾ ਰਹੇ ਨੇ, ਕਹਿੰਦੀ ਤਾਂ ਡਰਾਮੇ ਕਰਦੇ ਨੇ ਸੜਕਾਂ ਤੇ ਬੈਠੇ। ਹੁਣ ਜਿਹੜੀਆਂ ਬੀਬੀਆਂ, ਜਿਹੜੇ ਬਜ਼ੁਰਗ, ਜਿਹੜੇ ਨੌਜਵਾਨ ਸਾਥੀ ਆਪਣੇ ਕੰਮਕਾਰ ਛੱਡ ਕੇ।